Punjab and Haryana High Court ਨੇ ਇਹ ਫੈਸਲਾ ਦਿੱਤਾ। ਫੈਸਲਾ ਕਿਹੜੀ ਗੱਲ ਦਾ ਦਿੱਤਾ? ਜਿਹੜੇ ਆਰਥਿਕ ਤੌਰ ਤੇ ਪਿੱਛੇ ਲੋਕ ਨੇ, ਸਮਾਜਿਕ ਤੌਰ ਤੇ ਪਿੱਛੇ ਲੋਕ ਨੇ, ਉਹਨਾਂ ਨੂੰ ਜਦੋਂ ਉਹ ਕੋਈ ਐਗਜ਼ਾਮ ਦਿੰਦੇ ਆ, ਉਹਦੇ ਵਿੱਚ 5 ਜਿਹੜੇ ਮਾਰਕਸ ਆ ਉਹਨੂੰ ਐਕਸਟਰਾ ਦਿੱਤੇ ਜਾਂਦੇ। ਉਹਨੂੰ ਕਿਸੇ ਨੇ ਚੈਲੰਜ ਕੀਤਾ, ਕਿਉਂਕਿ ਤੁਹਾਨੂੰ ਜੇ ਕਿਸੇ ਦੇ 82 ਆ ਤਾਂ ਅਗਲੇ ਨੂੰ 87 ਹੋਇਆ, ਤਾਂ ਉਹਦੀ ਮੈਰਿਟ ਅੱਗੇ ਚਲੀ ਗਈ। ਪੰਜ ਵੱਡੇ 5% is a big number. ਔਰ ਉਹਦੇ ਵਿੱਚ ਉਸ ਚੀਜ਼ ਨੂੰ ਕਿਸੇ ਨੇ ਚੈਲੰਜ ਕੀਤਾ। ਜਿਹੜਾ ਚੈਲੰਜ ਕੀਤਾ, ਉਸ ਚੈਲੰਜ ਨੂੰ ਜਿਹੜੀ High Court, Punjab and Haryana High Court, ਉਹਨੇ ਐਕਸੈਪਟ ਕਰ ਲਿਆ ਔਰ ਉਹਨੇ ਕਿਹਾ ਵੀ ਇਹ ਇਲੀਗਲ ਹੈ ਤੇ ਹੁਣ ਤੋਂ ਬੰਦ। ਵੈਸੇ ਜਿਹੜਾ ਹੈ ਨਾ ਰੈਜ਼ਰਵੇਸ਼ਨ ਦਾ ਕੰਮ, ਇਹ ਬਹੁਤ ਵੱਡਾ, it's a very complicated. ਅਸੀਂ ਇੱਕ ਗੱਲ ਆਮ ਕਹਿੰਦੇ ਹੁੰਦੇ ਆ ਕਿ ਜੀ ਹਰ 10 ਸਾਲ ਬਾਅਦ ਰੀਨਿਊ ਹੁੰਦੀ ਹੈ। ਇਹ ਆਪਣੇ ਚ ਆਮ ਪ੍ਰਚਲਿਤ ਗੱਲ ਹੈਗੀ ਹੈ ਵੀ ਜਿਹੜੀ ਰਿਜ਼ਰਵੇਸ਼ਨ ਹੈ ਉਹ ਹਰ 10 ਸਾਲ ਬਾਅਦ ਰੀਨਿਊ ਹੁੰਦੀ ਹੈ, ਔਰ ਜਿਹੜੇ ਸਾਡੇ ਸਿਆਸਤਦਾਨ ਨੇ ਪਾਰਲੀਮੈਂਟ ਦੇ ਵਿੱਚ ਇਹਦਾ ਕੋਈ ਵਿਰੋਧ ਨਹੀਂ ਕਰਦਾ ਔਰ ਚੁੱਪ ਚਪੀਤੇ 10 ਸਾਲ ਬਾਅਦ ਰੀਨਿਊ ਕਰ ਦਿੰਦੇ।